ਪੰਜਾਬ ਲਾਈਵ 88 ਚੈਨਲ ਤੇ ਤੁਹਾਡਾ ਸਵਾਗਤ ਹੈ ਇੱਕ ਹੋਰ ਮੰਦ ਭਾਗੀ ਖਬਰ ਆਈ ਸਾਹਮਣੇ ਗੁਰਦਾਸਪੁਰ ਦੇ ਪਿੰਡ ਬਾਬੋਵਾਲ ਵਿੱਚ ਨਸ਼ੇ ਦੀ ਓਵਰਡੋਜ਼ ਨਾਲ 27 ਸਾਲਾ ਨੌਜਵਾਨ ਅੰਮਤ ਦੀ ਹੋਈ ਮੌਤ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਨੌਜਵਾਨ ਦੇ ਦੋਸਤਾਂ ਉੱਪਰ ਲਗਾਏ આરોਪ ਕਿ ਇਨ੍ਹਾਂ ਵੱਲੋਂ ਹੀ ਅੰਮਤ ਨੂੰ ਨਸ਼ੇ ਦਾ ਟਿਕਾ ਲਗਾਇਆ ਗਿਆ ਮ੍ਰਿਤਕ ਦੀ ਮਾਂ ਨੇ ਕਿਹਾ ਕਿ ਪਿੰਡ ਵਿੱਚ ਨਸ਼ਾ ਸ਼ਰਅਮ ਵਿਕ ਰਿਹਾ ਹੈ ਨਸ਼ਾ ਵੇਚਣ ਵਾਲਿਆਂ ਵਿਰੁੱਧ ਪੁਲਿਸ ਨਹੀਂ ਕਰਦੀ ਕੋਈ ਠੋਸ ਕਾਰਵਾਈ ਦੇਖੋ ਗਰਦਾਸਪੁਰ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਨਾ ਇਹਨੂੰ ਸੁਣ ਤੇ ਛੱਡਣ ਗਿਆ ਆਪਣੀ ਘਰ ਦੀ ਐਟੋ ਚ ਤੇ ਐਟੋ ਵਾਲਾ ਮੁੰਡਾ ਨੂੰ ਛੱਡ ਕੇ ਤੇ ਦੁਬਾਰਾ ਉਹ ਜੀ ਨਾਲ ਹੀ ਆਇਆ ਵਾ ਉਹ ਘਰੇ ਬਾਹਰ ਹੀ ਘੁੜ ਉਤਰਿਆ ਤੇ ਬਾਹਨੇ ਨੂੰ ਮੁੰਡਾ ਆਇਆ ਐਟੋ ਵਾਲਾ ਕਹਿੰਦਾ ਉਹ ਪੁੱਦੂ ਕਿੱਥੇ ਗਿਆ ਵਾ ਤੇ ਛੋਟੇ ਨੇ ਕਹਿਤਾ ਬਾਹਰ ਹੀ ਆ ਮਸੂਬਾਨੀ ਨਸਾ ਦੇ ਕਿਉਂ ਨੇ ਖੜਿਆ ਮੁੜ ਕੇ ਮੁੰਡਾ ਕਾਰ ਨਹੀਂ ਆਇਆ ਮੁੜ ਕੇ ਨਾ ਨਸ਼ਾ ਨੂੰ ਸ਼ਾ ਨੂੰ ਟੀਕਾ ਟੁਕਾ ਲਾ ਕੇ ਇਹਨੂੰ ਕਦੇ ਕਮਾਂਦੇ ਰੇ ਇਹ ਬਾਹਰ ਗਈ ਕਿਹਦੇ 7:30 ਵਜੇ ਨੂੰ 7 ਵਜੇ ਦੱਸਿਆ ਭਾਬੀ ਉਹ ਉਥੇ ਆਟੋ ਦੇ ਵਿੱਚ ਨੀਲੇ ਜਿਹੇ ਚ ਨਾ ਉਹ ਦੂਤਾ ਦਾ ਉਹ ਤੋਂ ਲੰਮਕਾਈ ਦੀ ਉਹਨੇ ਇਹਨੇ ਆ ਕੇ ਕਾਰ ਦੱਸਿਆ ਆਪਣੇ मामੂ ਉਹ ਦੌੜਾ ਗਿਆ ਇਹਨੇ ਮੈਨੂੰ ਉਹਦਾ ਸਾਮ ਵਹੀ ਗਈ ਉਹ ਮੁੰਡੇ ਨੂੰ ਸੁੱਟ ਕੇ ਉਥੇ ਰੂੜੀ ਦੇ ਉੱਤੇ ਤੇ ਆਪ ਦੌੜਨ ਦੇ ਹੀ ਉਹ ਫਿਰ ਉੱਥੋਂ ਹੀ ਫੜ ਲਏ ਇੱਕ ਦੌੜ ਗਿਆ ਇੱਕ ਫੜੋ ਗਿਆ ਮੇਰਾ ਮੁੰਡਾ ਮਾਰ ਕੇ ਤੇ ਸੁੱਟ ਕੇ ਦੇ ਹੀ ਟੀਕਾ ਲਾਇਆ ਤੇ ਨਾ ਜਾਲੇ ਟੀਕਾ ਲਾ ਕੇ ਉਹਦੇ ਉਹਦੇ ਜਿਆਦਾ ਲਾ ਕੇ ਘਰੇ ਸੁੱਟ ਕੇ ਉਹ ਨਸ਼ਾ ਨਹੀਂ ਕਰਦਾ ਨਸ਼ਾ ਛੱਡ ਦਿੱਤਾ ਤਾਂ ਹੀ ਉਹਨੇ ਹੁਣ ਉਹ ਸੈਂਟਰੋਂ ਆਇਆ ਹੀ ਹੈਗਾ ਇਹਨਾਂ ਨੂੰ ਪਤਾ ਹੀ ਨਹੀਂ ਕਰਦਾ ਇਹਨਾਂ ਨੇ ਪਦੋ ਪਦੀ ਖੜਿਆ ਕਰੋ ਸਾਧ ਕੇ ਉਹਨੂੰ ਕਿਹੜੇ ਮੁੰਡਾ ਨਸ਼ਾ ਨਹੀਂ ਕਰਦੇ ਉਹ ਕਰਦੇ ਨਸ਼ਾ ਕੀ ਨਾ ਉਹਨਾਂ ਦੇ ਪਤਾ ਕੁਝ ਇੱਕ ਦਿਨ ਆ ਸਾਜ ਨੂੰ ਤੇ ਇੱਕ ਦਿਨ ਆ ਸਾਮੀ ਆ ਉਹ ਕਿਨੇ ਚਿਰ ਤੋਂ ਕਰ ਰਹੇ ਨੇ ਨਸ਼ਾ ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਨਸ਼ਿਆਂ ਦੇ ਸਾਡਾ ਮੁੰਡਾ ਵੀ ਨਸ਼ਾ ਕਰਦਾ ਸੀਗਾ ਸਾਡਾ ਪਹਿਲੇ ਕਰਦਾ ਸੀ ਫਿਰ ਸੈਂਟਰ ਮੈਕ ਕਰਵਾਇਆ 9 ਮਹੀਨੇ ਸੈਂਟਰ ਦਾ ਹਲ ਕਰਾਇਆ ਨੂੰ ਮੈਂ ਉਹਨੇ ਛੱਡਤਾ ਹੀ ਹੁਣ ਉਹ ਥੋੜਾ ਜਿਹਾ ਘੇ ਘਾਰ ਆ ਇਹਨਾਂ ਨੂੰ ਪਤਾ ਹੀ ਉਹ ਨਹੀਂ ਕਰਦਾ ਇਹਨਾਂ ਨੇ ਬਦੋ ਬਦੀ ਸੱਦ ਕੇ ਖੜਿਆ ਨੂੰ ਕੱਲ ਕੀ ਕਹਿ ਕੇ ਲੱਗ ਗਏ ਨਾਲ ਇਹਨੇ ਬਹਨੇ ਨੇ ਕਿ ਅਮਰ ਕੋ ਪੈਸੇ ਲੈਣੇ ਆ ਤੁਸੀਂ ਕੀ ਮੰਗ ਕਰਦੇ ਹੋ ਭਾਈ ਮੰਗ ਇਹ ਕਰਨੇ ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ ਉਸਾਂ ਹੀ ਵੀ ਇਸ ਤਰ੍ਹਾਂ ਹੀ ਮਰਨ ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ ਪੜੀ ਨਸ਼ਾ ਕਰਨਾ ਕਿ ਵਰਦਾ ਪੜੀ ਨਸ਼ਾ ਬਹੁਤ ਵੇਖਦਾ ਪਿਆ ਇੱਥੇ ਕੋਈ ਨਹੀਂ ਇਹ ਹਟਾਉਂਦਾ ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਹਟਾਉਂਦਾ ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ ਪੁਲਿਸ ਨੂੰ ਕੰਪਲੇਂਟ ਕੀਤੀ ਕਿ ਕੱਡੇ ਵਾਲਾ ਨਹੀਂ ਆਹੀ ਨਹੀਂ ਕੀਤੀ ਲੋਕਾਂ ਨੇ ਨਹੀਂ ਕਰਦੇ ਹੈਗੇ ਲੋਕੀ ਕਰਦੇ ਫਿਰ ਉਥੋਂ ਪਿੱਛੇ ਫਾੜ ਲੈਂਦੇ ਕਹਿੰਦੇ ਰਹਿਣ ਦਿਓ ਜੀ ਰਹਿਣ ਦਿਓ ਸਾਡੇ ਕਿਹੜੇ ਬੱਚੇ ਕਰਦੇ ਐ ਨਸ਼ੇ ਇਹਦੀ ਆਪ ਸ਼ਾਦੀशुदा ਹਨ ਕਿੰਨੇ ਬੱਚੇ ਨੇ ਉਹ ਕੁੜੀਆ ਇੱਕ ਕੁੜੀਆ ਕਿੰਨੇ ਸਾਲ ਦੀ ਕੁੜੀਆ 5 ਸਾਲ ਦੀ ਉਹਨੇ ਕਿ ਨਹੀਂ ਹੈ ਜੀ ਅਮੀਰ ਬੰਦਾ 26 ਸਾਲ ਇਹ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਅਮਰਤ ਸਿੰਘ ਜੀ ਸਾਨੂੰ ਸੋਨੂ ਮਸੀ ਵਾਸੀ ਬਾਬੋਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ ਚ ਪਈ ਹੈ ਉਹਦੇ ਸਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮਿਲ ਕੀਤਾ ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖਿਆ ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਨੇ ਹੁੰਦਾ ਕੀ ਬਿਆਨ ਦਿੱਤਾ ਪਰਿਵਾਰ ਨੇ ਜੋ ਵੀ ਬਿਆਨ ਲਿਖਾਇਆ ਸਾਨੂੰ ਉਹਨਾਂ ਦੇ ਮੁਕਾਬਲ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ